ਬਿਲਕੁਲ, ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜਿੱਥੋਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਫੇਰ ਵੀ ਇੱਕ ਵੱਡਾ ਬਲ ਮਿਲਣ ਜਾ ਰਿਹਾ। ਇੱਕ ਕਾਫੀ ਚਰਚਾਵਾਂ ਤੀਆਂ ਕਦੇ ਬੀਬੀ ਸ਼ਾਮਲ ਹੋਣ ਜਾ ਰਹੀ ਹੈ, ਪਰ ਸ਼ਾਮਲ ਨਹੀਂ ਹੋਣ ਜਾ ਰਹੀ, ਕਿਉਂਕਿ ਪਹਿਲਾਂ ਹੀ ਅਕਾਲੀ ਦਲ ਦੇ ਵਿੱਚ ਹੀ ਅਸੀਂ ਬਹੁਤ ਚੈਨਲਾਂ ਤੇ ਵੇਖ ਰਹੇ ਹਾਂ ਕਿ ਬੀਬੀ ਜਗੀਰ ਕੌਰ ਕਹਿੰਦੇ ਮੁੜ ਸ਼ਾਮਲ ਹੋਣ ਜਾ ਰਹੇ ਨੇ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਬੀਬੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਭਾਜੀ, ਮਿਹਰਬਾਨੀ, thank you.
ਕਿਸ ਤਰ੍ਹਾਂ ਦੇਖ ਰਹੇ ਹੋ, ਪਾਰਟੀ ਪ੍ਰਧਾਨ ਚੌਦਾਂ ਤਰੀਕ ਨੂੰ ਤੁਹਾਡੇ ਗ੍ਰਹਿ ਵਿਖੇ ਆ ਰਹੇ ਨੇ?
ਦੇਖੋ ਨਾ, ਟੈਲੀਫੋਨ ਆਇਆ ਸੀ ਔਰ ਕਾਫੀ ਲੀਡਰ ਸਾਰੇ ਕਹਿੰਦੇ ਸੀ ਵੀ ਅਸੀਂ ਆਉਣਾ ਹੈ।
ਹੂੰ
ਹੁਣ ਘਰ ਆਇਆਂ ਨੂੰ ਤਾਂ ਸਾਰਿਆਂ ਨੂੰ ਅਸੀਂ welcome ਕਵਾਂਗੇ ਜੀ।
ਹੂੰ
ਬਾਕੀ ਜਿਹੜੀ ਗੱਲ ਪਾਰਟੀ ਦੀ ਹੈ, ਪਾਰਟੀ ਤੇ ਨਾ ਮੈਂ ਕਦੀ ਜ਼ਿੰਦਗੀ 'ਚ ਇਹ ਸੋਚਿਆ ਹੀ ਹੈ ਕਿ ਮੈਂ ਪਾਰਟੀ ਤੋਂ ਬਾਹਰ ਜਾਵਾਂਗੀ। ਮੈਂ ਭਾਵੇਂ ਉਹਨਾਂ ਨੇ ਐਕਸ਼ਨ ਵੀ ਲਿਆ ਸੀ ਕੋਈ ਕਿਸੇ ਗੱਲ ਮਿਸਅੰਡਰਸਟੈਂਡਿੰਗ ਕਰਕੇ ਕਹਿ ਲਓ ਜਾਂ ਕੁਝ ਵੀ, ਉਹਨਾਂ ਨੇ ਬਹੁਤ ਵੱਡਾ ਇਹਨੂੰ ਅਹਿਸਾਸ ਕੀਤਾ ਕਿ ਉਸ ਵੇਲੇ ਦਾ ਫੰਕਸ਼ਨ ਜਿਹੜੀ ਸਾਡਾ ਫੈਸਲਾ ਸੀ ਉਹ ਗਲਤ ਸੀਗਾ ਤੇ ਅਸੀਂ ਘਰ ਆਉਣਾ ਚਾਹੁੰਦੇ ਹਾਂ ਤੁਹਾਡੇ ਕੋਲ।
ਹੂੰ ਹੂੰ ਹੂੰ
ਮੈਂ ਕਿਹਾ ਜੀ ਮੈਂ ਘਰ ਆਉਣ ਤੋਂ ਰੋਕਦੀ ਨਹੀਂ, ਬਾਕੀ ਮੈਂ ਪਾਰਟੀ ਨਾ ਛੱਡੀ ਹੈ, ਨਾ ਮੈਂ ਪਾਰਟੀ ਤੋਂ ਬਾਹਰ ਹਾਂ, ਮੈਂ ਪਾਰਟੀ ਦੀ ਸੇਵਾ ਕੀਤੀ ਤੇ ਹੁਣ ਵੀ ਕਰਦੀ ਹਾਂ ਤੇ ਕਰਦੀ ਰਹਾਂਗੀ।
ਹੂੰ ਬਿਲਕੁਲ, ਫਿਰ ਵੀ ਬਹੁਤ ਵੱਡੀ ਗੱਲ ਆ ਬੀਬੀ ਜੀ ਵੀ ਇੱਕ ਪਾਰਟੀ ਪ੍ਰਧਾਨ ਖੁਦ ਤੁਹਾਨੂੰ ਕਾਲ ਕਰਦੇ ਨੇ, ਕਾਲ ਕਰਕੇ ਤੁਹਾਡੇ ਘਰ ਆਉਂਦੇ ਨੇ, ਫਿਰ ਵੀ ਇੱਕ ਵੱਡਾ ਸਵਾਗਤ ਆ ਤੁਹਾਡੇ ਵੱਲੋਂ ਕੀਤਾ ਜਾਵੇਗਾ ਸੁਖਬੀਰ ਸਿੰਘ ਬਾਦਲ ਦਾ ਘਰ ਪਹੁੰਚਣ ਤੇ।
ਦੇਖੋ ਜੀ, ਕੋਈ ਵੀ ਮੈਂ ਕਹਿੰਦੀ ਹਾਂ ਉਹ ਤੇ ਹੈ ਹੀ ਸਾਡੀ ਐਡੀ ਵੱਡੀ ਮਹਾਨ ਪਾਰਟੀ ਦਾ ਲੀਡਰ ਹੈ, ਕੋਈ ਵੀ ਆਵੇ ਘਰ ਆਇਆ ਤੇ ਹਰ ਇੱਕ ਦਾ ਸਵਾਗਤ ਹੈ ਜੀ।
ਹੂੰ
ਬਾਕੀ ਜਿਹੜੀ ਗੱਲ ਹੈਗੀ ਹੈ ਕਿ ਟੈਲੀਫੋਨ ਦੀ ਗੱਲ, ਮੇਰਾ ਖਿਆਲ ਹੈ ਕਿ ਡੇਢ ਸਾਲ ਦਾ ਤਕਰੀਬਨ ਟਾਈਮ ਹੋ ਗਿਆ, ਕਦੀ ਵੀ ਅਸੀਂ ਇੱਕ ਦੂਜੇ ਤੋਂ ਟੁੱਟੇ ਨਹੀਂ ਹੈਗੇ।
ਹੂੰ
ਸਾਰੇ ਲੀਡਰ ਸਾਰੇ ਬੈਠ ਕੇ ਵਿਚਾਰਾਂ ਵੀ ਕਰਦੇ ਰਹੇ ਹਾਂ, ਦੁੱਖਾਂ ਸੁੱਖਾਂ 'ਚ ਇਕੱਠੇ ਵੀ ਹੁੰਦੇ ਰਹੇ ਹਾਂ, ਬੈਠ ਕੇ ਅਸੀਂ ਗੱਲਾਂ ਬਾਤਾਂ ਵੀ ਕਰਦੇ ਰਹੇ ਹਾਂ।
ਹੂੰ ਜੀ
ਸਾਰੇ ਲੀਡਰਾਂ ਦੀ ਗੱਲ ਹੈ ਤੇ ਬਾਦਲ ਸਾਹਿਬ ਦਾ ਵੀ ਤਕਰੀਬਨ ਮੈਨੂੰ ਪੰਜ ਚਾਰ ਫੋਨ ਆ ਚੁੱਕੇ ਹੈ ਤੇ ਉਦੋਂ ਤੋਂ ਲੈ ਕੇ ਲਗਾਤਾਰ ਤੇ ਗਾਹੇ ਬਗਾਹੇ ਮਿਲਦੇ ਵੀ ਰਹੇ ਹਾਂ।
ਜੀ
ਸੋ ਐਸੀ ਕੋਈ ਗੱਲ ਨਹੀਂ ਹੈਗੀ, ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਕਿਸੇ ਨਾਲ।
ਹੂੰ
ਸਿਧਾਂਤਕ ਤੌਰ ਤੇ ਥੋੜਾ ਜਿਹਾ ਵਿਖਰੇਵੇਂ ਆਏ ਸੀ ਵਿਚਾਰਾਂ ਦੇ, ਉਹ ਮੈਂ ਉਹਨਾਂ ਨੂੰ ਅੱਜ ਵੀ ਕਿਹਾ ਕਿ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਸੇ ਤਰ੍ਹਾਂ ਕਰਦੀ ਰਹਿਣਾ, ਤੁਸੀਂ ਭਾਵੇਂ ਉਹਦਾ ਗੁੱਸਾ ਕਰੋ, ਭਾਵੇਂ ਉਹਦਾ ਗਿਲਾ ਕਰੋ, ਪਾਰਟੀ ਦੀ ਜਿੱਥੇ ਕਮਜ਼ੋਰੀ ਆਏਗੀ ਉਹ ਦੱਸਾਂਗੇ ਵੀ, ਬੋਲਾਂਗੇ ਵੀ, ਲੋਕਾਂ ਦੀ ਆਵਾਜ਼ ਵੀ ਪਹੁੰਚਾਵਾਂਗੇ।
ਜੀ
ਔਰ ਸਿਧਾਂਤਕ ਤੌਰ ਤੇ ਜੋ ਸਾਡੀ ਧਾਰਮਿਕ ਸੰਸਥਾ ਵਿੱਚ ਕਮੀ ਆਉਂਦੀ ਹੈ ਉਹ ਵੀ ਤੁਹਾਨੂੰ ਦੱਸਾਂਗੇ, ਅਲਰਟ ਕਰਾਂਗੇ, ਸੁਚੇਤ ਕਰਾਂਗੇ।
ਹੂੰ ਹੂੰ
ਤੁਸੀਂ ਉਹਦੇ ਤੇ ਸੁਧਾਰ ਕਰਨਾ ਨਹੀਂ ਕਰਨਾ ਇਹ ਤੁਸੀਂ ਆਪ ਸੋਚਣਾ।
ਬਿਲਕੁਲ, ਲੱਗ ਰਿਹਾ ਕਿ ਪਿਛਲੇ ਦਿਨੀ ਸੁਖਦੇਵ ਸਿੰਘ ਢੀਂਡਸਾ ਵੀ ਪਾਰਟੀ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਤੁਸੀਂ ਵੀ ਜਾ ਰਹੇ ਹੋ, ਇੱਕ ਵੱਡਾ ਪਾਰਟੀ ਨੂੰ ਬਲ ਮਿਲੂਗਾ ਤੁਹਾਡੇ ਆਉਣ ਦੇ ਨਾਲ।
ਕੁਦਰਤੀ ਹੈ ਕਿ ਸਾਰੇ ਵਰਕਰ ਬੜੇ ਪਰੇਸ਼ਾਨ ਸੀ, ਬੜੇ ਮਾਯੂਸ ਸੀ। ਮੈਂ ਦੇਖਿਆ ਸਾਡੇ ਇਲਾਕੇ ਦਾ ਵੀ ਇੱਕ ਵੀ ਵਰਕਰ ਕਿਸੇ ਪਾਸੇ ਨਹੀਂ ਗਿਆ, ਸਾਰੇ ਘਰ ਹੀ ਬੈਠੇ ਰਹੇ ਕਿ ਬੀਬੀ ਜੀ ਜੋ ਫੈਸਲਾ ਲੈਣਗੇ ਅਸੀਂ ਉਹਦੇ ਨਾਲ ਤੁਰਨਾ।
ਹੂੰ
ਹੁਣ ਮੈਂ ਸਾਰੇ ਵਰਕਰਾਂ ਨੂੰ ਟੈਲੀਫੋਨਾਂ ਤੇ ਪੁੱਛ ਪੁੱਛ ਕੇ ਵੀ ਕੀ ਕਰਨਾ ਚਾਹੀਦਾ, ਉਹ ਕਹਿੰਦੇ ਬੀਬੀ ਜੀ ਜਿੱਦਾਂ ਪਾਰਟੀ 'ਚ ਅੱਗੇ ਕੰਮ ਕਰ ਰਹੇ ਹੋ ਤੁਸੀਂ ਬਾਹਰ ਤੇ ਜਾਣਾ ਨਹੀਂ, ਨਾ ਕੋਈ ਹੋਰ ਪਾਰਟੀ ਜੁਆਇਨ ਕਰਨੀ ਹੈ।
ਹੂੰ ਹੂੰ
ਜਦੋਂ ਕਿਸੇ ਪਾਰਟੀ ਜਾਣਾ ਹੀ ਨਹੀਂ, ਫਿਰ ਪੰਥ ਵਿੱਚ ਹੀ ਸੇਵਾ ਕਰਨੀ ਹੈ ਤੇ ਫਿਰ ਆਪਾਂ ਘਰ ਕਿਉਂ ਬੈਠਣਾ। ਤੇ ਇਸ ਕਰਕੇ ਦੇਖੋ ਕਮੀਆਂ ਪੇਸ਼ੀਆਂ ਸਾਰਿਆਂ 'ਚ ਹੁੰਦੀਆਂ ਹੀ ਹੈ, ਉਹਨਾਂ ਕਮੀਆਂ ਨੂੰ ਤਾਂ ਹੀ ਦੂਰ ਕੀਤਾ ਜਾ ਸਕਦਾ ਜੇ ਅਸੀਂ ਕਿਸੇ ਵੇਲੇ ਕੋਈ ਸੁਝਾਅ ਦੇ ਕੇ ਤੇ ਉਹਨੂੰ ਇੰਪਲੀਮੈਂਟ ਕਰਾਵਾਂਗੇ, ਤੇ ਕਿਸੇ ਵੇਲੇ ਜੇ ਕਿਸੇ ਨਾਲ ਕੋਈ ਗਲਤੀ ਹੋਈ ਵੀ ਹੈ ਤੇ ਉਹਨੂੰ ਸੁਧਾਰ ਵੀ ਕਰਨਾ ਚਾਹੀਦਾ।
ਹੂੰ ਹੂੰ ਬਿਲਕੁਲ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਉਹ ਵੀ ਕਹਿ ਰਹੇ ਨੇ, ਪਹਿਲਾਂ ਢੀਂਡਸਾ ਵੀ ਸਵਾਲ ਚੁੱਕ ਨੇ, ਅੱਜ ਤੁਹਾਡੇ ਤੇ ਵੀ ਸਵਾਲ ਚੁੱਕ ਰਹੇ ਨੇ ਵੀ ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਕਹਿੰਦੇ।
ਚਲੋ ਆਪਾਂ ਨੂੰ ਜਿਹੜੇ ਪੋਲੀਟੀਕਲ ਇੱਕ ਦੂਜੇ ਦੇ ਕਿੰਤੂ ਪਰੰਤੂ ਕਰਦੇ, ਮੈਂ ਉਹਦੀ ਕੋਈ ਚਿੰਤਾ ਨਹੀਂ ਕਰਦੀ, ਕਿਉਂਕਿ ਮੈਂ ਨਾ ਆਪਣੇ ਅਸੂਲਾਂ ਤੋਂ ਗਿਰੀ ਹਾਂ ਨਾ ਮੈਂ ਗਿਰਨਾ।
ਬਿਲਕੁਲ, ਆਉਣ ਸਾਰ ਕਿਹੜਾ ਫੈਸਲਾ ਜਿਹੜਾ ਤੁਸੀਂ ਲੈ ਸਕਦੇ ਹੋ ਪਾਰਟੀ ਦੇ ਵਿੱਚ, ਤੁਹਾਨੂੰ ਅਹੁਦਾ ਵੀ ਕੋਈ ਵੱਡਾ ਦੇ ਸਕਦੇ ਪਾਰਟੀ?
ਮੈਂ ਕਦੀ ਅਹੁਦਿਆਂ ਦੀ ਮੰਗ ਹੀ ਨਹੀਂ ਕੀਤੀ ਜ਼ਿੰਦਗੀ 'ਚ, ਕਦੀ ਵੀ।
ਜੀ, ਚਲੋ, ਬਹੁਤ ਬਹੁਤ ਧੰਨਵਾਦ ਬੀਬੀ ਤੁਹਾਡਾ ਗੱਲਬਾਤ ਕਰਨ ਤੇ ਅਸੀਂ ਤੁਹਾਡਾ ਕੀਮਤੀ ਸਮਾਂ ਲਿਆ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
ਬਿਲਕੁਲ, ਇਹ ਸਨ ਐਜੀਪੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਅਕਾਲੀ ਦਲ ਦੇ ਵਿੱਚ ਇੱਕ ਵਾਰ ਫੇਰ ਜਾ ਰਹੇ ਨੇ, ਸੁਖਬੀਰ ਸਿੰਘ ਬਾਦਲ ਇਹਨਾਂ ਦੇ ਗ੍ਰਹਿ ਵਿਖੇ ਪਹੁੰਚ ਰਹੇ ਨੇ, ਪਰ ਪਾਰਟੀ ਕੀ ਵੱਡਾ ਅਹੁਦਾ ਇਹਨਾਂ ਨੂੰ ਦਿੰਦੀ ਹੈ ਆਉਣ ਵਾਲਾ ਸਮਾਂ ਦੱਸੇਗਾ।